ਨਕਲੀ ਪੁਲਿਸ ਮੁਲਾਜ਼ਮ ਬਣ ਕੇ ਮਾਰਦਾ ਸੀ ਰੋਬ ਤਾਂ ਅੱਗੋਂ ਟੱਕਰ ਗਈ ਅਸਲੀ ਪੁਲਿਸ। ਤਾਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਅੰਮ੍ਰਿਤਸਰ ਦਾ ਇਹ ਨੌਜਵਾਨ ਰਹਿਣ ਵਾਲਾ ਹੈ, ਜਿਸ ਨੂੰ ਪੁਲਿਸ ਮੁਲਾਜ਼ਮ ਬਣਨ ਦਾ ਇੰਨਾ ਸ਼ੌਂਕ ਚੜਿਆ ਕਿ ਉਸਨੇ ਨਕਲੀ ਵਰਦੀ ਸਵਾ ਕੇ ਨਕਲੀ ਪੁਲਿਸ ਮੁਲਾਜ਼ਮ ਬਣ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ ਨੌਜਵਾਨ ਦੀਆਂ, ਜਿਸ ਨੇ B.tec ਦੀ ਪੜ੍ਹਾਈ ਕਰਕੇ ਔਰ ਇੱਕ ਨਕਲੀ ਪੁਲਿਸ ਮੁਲਾਜ਼ਮ ਬਣ ਗਿਆ। ਤਾਂ ਦੱਸ ਦਈਏ ਕਿ ਇਸਨੇ ਪੁਲਿਸ ਦੀ ਵਰਦੀ ਵੀ ਸਵਾ ਰੱਖੀ ਸੀ ਔਰ ਉਸ ਨੂੰ ਪਾ ਕੇ ਸੜਕਾਂ ਦੇ ਉੱਤੇ ਲੋਕਾਂ ਨੂੰ ਰੋਹਬ ਪਾਉਂਦਾ ਸੀ, ਵਰਦੀ ਦਾ ਰੋਹਬ ਪਾਉਂਦਾ ਸੀ। ਤਾਂ ਨਾਕੇ ਦੇ ਉੱਤੇ ਜਦ ਪੁਲਿਸ ਨੂੰ ਵੱਲੋਂ ਇਸ ਨੂੰ ਰੋਕਿਆ ਗਿਆ ਤਾਂ ਇਸਨੇ ਵਰਦੀ ਦਾ ਰੋਹਬ ਪਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਜਦ ਪੁਲਿਸ ਨੂੰ ਸ਼ੱਕ ਹੋਇਆ ਤਾਂ ਪੁਲਿਸ ਵੱਲੋਂ ਜਦੋਂ ਜਾਂਚ ਕੀਤੀ ਗਈ ਤਾਂ ਜਿਸ ਐਕਟਿਵਾ ਤੇ ਸਵਾਰ ਹੋ ਕੇ ਘੁੰਮ ਰਿਹਾ ਸੀ, ਉਹ ਐਕਟਿਵਾ ਵੀ ਚੋਰੀ ਦੀ ਪਾਈ ਗਈ। ਤਾਂ ਪੁਲਿਸ ਵੱਲੋਂ ਜਾਂਚ ਕੀਤੀ ਗਈ ਔਰ ਤੁਰੰਤ ਮੌਕੇ ਦੇ ਉੱਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਸ ਵੱਲੋਂ ਜੋ ਵਰਦੀ ਪਾਈ ਸੀ ਔਰ ਜੋ I card police ਨੂੰ ਵਿਖਾਇਆ ਗਿਆ, ਉਹ ਵੀ ਨਕਲੀ ਨਿਕਲਿਆ ਔਰ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਮੌਕੇ ਦੇ ਉੱਤੇ ਹੀ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਦੱਸ ਦਈਏ ਕਿ ਅਜਿਹੇ ਸ਼ਖਸ ਹੁੰਦੇ ਨੇ ਜੋ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਅਸਲੀ ਪੁਲਿਸ ਦੀ ਛਵੀ ਨੂੰ ਖਰਾਬ ਕਰਦੇ ਨੇ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਸ ਨਕਲੀ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਸ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਸਨੇ ਪੁਲਿਸ ਦੀ ਵਰਦੀ ਪਾ ਕੇ ਹੋਰ ਕਿਸ ਕਿਸ ਲੋਕਾਂ ਕੋਲੋਂ ਠੱਗੀ ਤਾਂ ਨਹੀਂ ਮਾਰੀ। ਤਾਂ ਤਸਵੀਰਾਂ ਇਸ ਨੌਜਵਾਨ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ ਮੂੰਹ ਢੱਕ ਕੇ ਖੜਾ ਇਹ ਸ਼ਖਸ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਜੋ ਕਿ ਨਕਲੀ ਵਰਦੀ ਪਾ ਕੇ ਨਕਲੀ ਪੁਲਿਸ ਅਫਸਰ ਬਣ ਕੇ ਲੋਕਾਂ ਨੂੰ ਰੋਹਬ ਪਾਉਂਦਾ ਫਿਰਦਾ ਸੀ ਔਰ ਇੱਕ ਚੋਰੀ ਦੀ ਐਕਟਿਵਾ ਲੈ ਕੇ ਫਿਰਦਾ ਸੀ, ਜਿਸ ਦੇ ਪਿੱਛੇ ਜੋ ਨੰਬਰ ਹੈ ਉਹ ਵੀ ਤੁਹਾਨੂੰ ਦੱਸ ਦਈਏ, ਨੰਬਰ ਵੀ ਇੱਕ ਗਲਤ ਨੰਬਰ ਲਿਖਿਆ ਹੋਇਆ ਸੀ।
ਕੱਲ ਸ਼ਾਮ ਨੂੰ ਇੱਕ ਅਸੀਂ ਅ, ਸਾਡਾ ਨਾਕਾ ਲੱਗਾ ਹੋਇਆ ਸੀ, ਗਸ਼ਤ ਚੱਲ ਰਹੀ ਸੀਗੀ ਤੇ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ, ਏਐਸਆਈ ਰਜਿੰਦਰ ਸਿੰਘ ਲੀਡ ਕਰ ਰਹੇ ਸੀਗੇ ਤੇ ਇੱਕ ਨੌਜਵਾਨ ਆਇਆ ਜੀ ਐਕਟਿਵਾ ਤੇ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਜਿਹੜਾ ਯਕਦਮ ਭਜਾਉਣ ਲੱਗਾ, ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਇਹਨੂੰ ਰੋਕ ਲਿਆ ਸੀਗਾ। ਤੇ ਫਿਰ ਉਹਦੀ ਐਕਟਿਵਾ ਦੇ ਅੱਗੇ ਨੰਬਰ ਲੱਗਾ ਸੀਗਾ, ਨੰਬਰ ਦੇ ਕੁਝ ਅੱਖਰ ਮਿਸਿੰਗ ਸੀਗੇ। ਉਹਦੀ ਪਿਛਲੀ ਪਲੇਟ ਤੇ ਵੇਖਿਆ ਤੇ ਕੁਝ ਅੱਖਰ ਉਹਦੇ ਚੋਂ ਮਿਸਿੰਗ ਸੀਗੇ, ਜਿਸ 'ਚ ਉਹਨੂੰ ਪੁੱਛਿਆ ਵੀ ਐਕਟਿਵਾ, ਇਹ ਕਹਿੰਦਾ ਵੀ ਐਕਟਿਵਾ ਮੇਰੀ ਹੈ ਜੀ। ਪਰ ਫਿਰ ਸਖਤੀ ਨਾਲ ਪੁੱਛਿਆ, ਫਿਰ ਉਹ ਕਹਿੰਦਾ ਵੀ ਇਹ ਐਕਟਿਵਾ ਜਿਹੜੀ ਆ ਚੋਰੀ ਦੀ ਆ। ਇਸੇ ਦੌਰਾਨ ਹੀ ਉਹਨੇ ਇੱਕ I card ਵਿਖਾਇਆ ਜੀ ਕਿ ਵੀ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਸਿਪਾਹੀ ਰੈਂਕ ਤੇ ਆ ਤੇ ਮੈਂ ਅ, ਤਰਨਤਾਰਨ ਡਿਊਟੀ ਕਰਦਾ। ਪਰ ਜਦੋਂ ਉਹਨੂੰ ਫਿਰ ਡਿਟੇਲ 'ਚ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ, ਇਹ ਮੇਰਾ I card ਜਿਹੜਾ ਜਾਲੀ I card ਆ। ਐਕਟਿਵਾ ਬਾਰੇ ਵੀ ਦੱਸਿਆ ਵੀ ਜਿਹੜੀ ਐਕਟਿਵਾ ਜਿਹੜੀ ਆ ਚੋਰੀ ਦੀ ਹੈ ਤੇ ਮੈਂ ਛੇ ਮਹੀਨੇ ਪਹਿਲਾਂ ਜਿਹੜੀ ਅੰਮ੍ਰਿਤਸਰ ਤੋਂ ਚੋਰੀ ਕੀਤੀ ਸੀ ਅ, ਤੇ I card ਜਿਹੜਾ ਮੈਂ ਜਾਲੀ ਬਣਾਇਆ ਜੀ। ਤੇ ਜਦੋਂ ਇਹਦੀ ਐਕਟਿਵਾ ਦੀ ਚੈਕਿੰਗ ਕੀਤੀ, ਉਹਦੀ ਐਕਟਿਵਾ ਦੀ ਡਿੱਕੀ ਦੇ ਵਿੱਚੋਂ ਅ, ਇੱਕ ਪੰਜਾਬ ਪੁਲਿਸ ਦੀ ਜਿਹੜੀ ਬੈਲਟ ਹੁੰਦੀ ਹੈ ਕਾਂਸਟੇਬਲ ਪਹਿਨਦੇ ਨੇ, ਉਹ ਵੀ ਨਿਕਲੀ ਤੇ ਕਾਲੇ ਬੂਟ ਇਹਨੇ ਆਲਰੇਡੀ ਪਾਏ ਹੋਏ ਸੀਗੇ।
ਇਹ ਸਾਰੀ ਚੀਜ਼ ਨੂੰ ਅਸੀਂ ਅ, ਅ, ਬਾਅਦ ਚੋਂ ਮੱਦੇਨਜ਼ਰ ਰੱਖਦੇ ਹੋਏ ਮੁਕੱਦਮਾ ਨੰਬਰ ਪੈਂਤੀ ਦਰਜ ਕੀਤਾ ਜੀ। ਇਸ ਦਾ ਨਾਮ ਇਹਨੇ ਗੁਰਪ੍ਰੀਤ ਸਿੰਘ ਗੋਪੀ, ਪੁੱਤਰ ਬਲਬੀਰ ਸਿੰਘ, ਅ, ਵਾਸੀ ਗੇਟ ਕੀ ਮਾਈ ਦਾ ਰਹਿਣ ਵਾਲਾ ਜੀ। ਇਹ ਇਹਨੇ ਜਿਹੜਾ ਇਹ ਮੁਕੱਦਮਾ ਦਰਜ ਕਰਕੇ ਇਹਦੀ ਅਰੈਸਟ ਪਾਈ ਹੈ ਤੇ ਨੈਕਸਟ ਇਹਦਾ ਅਸੀਂ ਅ, ਪੁਲਿਸ ਰਿਮਾਂਡ ਲੈ ਕੇ ਇਹਦੇ ਕੋ ਇਹਦੀ ਵਰਦੀ ਬਾਰੇ ਤੇ ਹੋਰ ਜਿਹੜੀਆਂ ਗਤੀਵਿਧੀਆਂ, ਇਹਨੇ ਕੋਈ ਇਹੋ ਜਿਹਾ ਕੋਈ ਲਾਭ ਲਿਆ ਹੋਵੇ ਗਲਤ, ਉਹਦੇ ਸੰਬੰਧੀ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ ਜੀ।
ਸਰ, ਪੜ੍ਹਿਆ ਕਿੰਨੀ ਹੈਗਾ ਸੀ?
ਇਹ ਆਪਣੇ ਆਪ ਨੂੰ ਦੱਸ ਰਿਹਾ ਵੀ ਮੈਂ B.tec ਕੀਤੀ ਹੈ ਜੀ, ਉਹਦੇ ਬਾਰੇ ਵੀ ਅਸੀਂ ਜਿਹੜਾ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਚੋਰੀ ਦੀ ਐਕਟਿਵਾ ਲੈ ਕੇ ਘੁੰਮ ਰਿਹਾ ਸੀ, ਹੋਰ ਵੀ ਕੋਈ ਇਹਨੇ ਚੋਰੀ ਦੇ ਵਹੀਕਲ ਕੀਤੇ?
ਇਹ ਤਫਤੀਸ਼ ਦਾ ਹਿੱਸਾ ਜੀ, ਅਸੀਂ ਅ, ਉਹਦਾ ਰਿਮਾਂਡ ਲਿਆ ਜੀ, ਹੁਣ ਅਸੀਂ ਇਹੀ ਗੱਲਾਂ ਕਲੀਅਰ ਕਰਨੀਆਂ ਨੇ ਇਹਦੇ ਕੋਲੋਂ ਜੀ।
ਕਿਸੇ ਕੋਲੋਂ ਇਹਨੇ ਠੱਗੀ ਮਾਰੀ ਹੈ ਪੁਲਿਸ ਦੀ ਵਰਦੀ ਪਾ ਕੇ?
ਹਾਂਜੀ, ਇਹ ਵੀ ਬੜਾ ਜ਼ਰੂਰੀ ਹੈ ਜੀ, ਇਹ ਮੇਨ ਸਾਡਾ ਪੁਆਇੰਟ ਹੈ ਵੀ ਇਹਨੇ ਕਿਸੇ ਨਾਲ ਕੋਈ ਜਾਲਸਾਜ਼ੀ ਨਾ ਕੀਤੀ ਹੋਵੇ ਆਪਣੇ ਆਪ ਨੂੰ ਪੁਲਿਸ ਦਾ ਮੁਲਾਜ਼ਮ ਦੱਸ ਕੇ, ਉਹ ਵੀ ਅਸੀਂ ਬਿਲਕੁਲ ਕਰ ਰਹੇ ਹਾਂ ਜੀ ਇਹਦੇ ਬਾਰੇ ਤਹਿਕੀਕਾਤ ਜੀ।